ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੱਦੀ ਪਿੰਡ ਅਜਨੋਆ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਅਜਨੋਆ ਪਿਛਲੇ ਕਈ ਸਾਲਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੰਸਥਾ ਵੱਲੋਂ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਵਰਸਾਏ ਗਏ ਬਾਬਾ ਜੱਖ ਜੱਦੀ ਪਿੰਡ ਨਰੂੜ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਸਾਹਿਬ ਦੇ ਅਪਾਰ ਮਿਹਰ ਸਦਕਾ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ। ਸੰਸਥਾ ਵੱਲੋਂ NRI ਸੰਗਤਾਂ ਦੀ ਮਦਦ ਨਾਲ ਡਿਸਪੈਂਸਰੀ ਲੈਬੋਰਟਰੀ ਦੇ ਸਹਿਯੋਗ ਨਾਲ ਹੜ੍ਹ ਪੀੜਤ ਇਲਾਕਿਆਂ ਵਿੱਚ ਲਗਾਤਾਰ ਫ੍ਰੀ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ। ਇਸ ਕੈਂਪਾਂ ਵਾਸਤੇ ਐਂਬੂਲੈਂਸ ਸੇਵਾ ਗੁਰਦੀਪ ਸਿੰਘ USA Narur ਵੱਲੋਂ ਕੀਤੀ ਗਈ ਹੈ ਤੇ ਇਹ ਐਂਬੂਲੈਂਸ ਇਸ ਵਕਤ ਸਿੱਖ ਸੇਵਾ ਸੋਸਾਇਟੀ ਕੁਕੋਵਾਲ ਵਿਖੇ ਚੱਲ ਰਹੀ ਹੈ ਤੇ ਉਸ ਸੁਸਾਇਟੀ ਦਾ ਵੀ ਧੰਨਵਾਦ ਕਰਦੇ ਹਾਂ, ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਐਕਸ ਸੂਬੇਦਾਰ ਸੁੱਚਾ ਸਿੰਘ ਜੀ ਦਾ ਵੀ ਧੰਨਵਾਦ ਕਰਦੇ ਹਾਂ ਜੀ। ਜ਼ਿਲ੍ਹਾ ਗੁਰਦਾਸਪੁਰ ਦਾ ਹਲਕਾ ਡੇਰਾ ਬਾਬਾ ਨਾਨਕ ਦਾ ਪਿੰਡ ਪਸੀਆਂ ਵਿਖੇ ਇਸ ਵਕਤ ਕੈਂਪ ਚੱਲ ਰਿਹਾ। ਮੈਂ ਧੰਨਵਾਦ ਕਰਦਾ 5 ਸਿੱਖ ਰੈਜੀਮੈਂਟ ਦੇ ਐਕਸ ਸਰਵਿਸਮੈਨ ਭਰਾਵਾਂ ਦਾ, ਜਿਨ੍ਹਾਂ ਦਵਾਈਆਂ ਸੇਵਾ ਦਿੱਤੀ ਹੈ, ਤੇ ਮਾਣਕ ਪਿੰਡ ਤੋਂ ਇੰਦਰਜੀਤ ਸਿੰਘ ਜੀ, ਉਹਨਾਂ ਦਾ ਧੰਨਵਾਦ ਕਰਦਾ, ਉਹਨੇ ਵੀ ਦਵਾਈਆਂ ਸੇਵਾ ਦਿੱਤੀ ਜੀ। ਦੁਪਹਿਰ ਦੇ 2 ਵੱਜ ਚੁੱਕੇ ਨੇ ਜੀ ਤੇ ਕੈਂਪ ਲਗਾਤਾਰ ਜਾਰੀ ਨੇ ਜੀ। ਇਸ ਤੋਂ ਬਾਅਦ ਅਗਲੇ ਪਿੰਡ ਆਪਾਂ ਜਾਣਾ ਹੁਣ।
ਕੈਂਚੀ, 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 ਉਹ ਵੀ ਤੁਹਾਡੇ ਕੋਲ ਕੈਂਚੀ ਚੱਲਦੇ ਪਏ, ਕੈਂਚੀ ਨਹੀਂ ਕਰਦੇ।
5 ਸਿੱਖ ਰੈਜੀਮੈਂਟ ਦੇ ਐਕਸ ਸਰਵਿਸਮੈਨ ਭਰਾਵਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਜੀ, ਉਹਨੇ ਦਵਾਈਆਂ ਸੇਵਾ ਦਿੱਤੀ ਸੀ। ਤੇ ਪਿੰਡ ਮਾਣਕ ਤੋਂ ਇੰਦਰਜੀਤ ਸਿੰਘ ਜੀ ਤੇ ਉਹਨੇ ਵੀ ਦਵਾਈਆਂ ਸੇਵਾ ਭੇਜੀ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿੰਨੇ ਵੀ NRI ਭਰਾਵਾਂ ਨੇ ਸੇਵਾ ਭੇਜੀ ਆ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਕਰਦੇ ਆ ਜੀ। ਜੱਟਾਂ ਪਿੰਡ ਤੋਂ ਅਸੀਂ ਹੁਣੇ ਕੈਂਪ ਲਾ ਕੇ ਆਏ ਹਾਂ ਜੀ ਤੇ ਆਹ ਦੇਖ ਸਕਦੇ ਹਜੇ ਵੀ ਪਾਣੀ ਖੜਾ ਜੀ ਸਾਹਮਣੇ ਘਰ, ਠੀਕ ਹੈ ਜੀ। ਉਹ ਸਾਹਮਣੇ ਲੋਕਾਂ ਨੇ ਕੋਠੇ ਤੇ ਆਪਣੇ ਸਮਾਨ ਸਮੂਨ ਰੱਖਿਆ ਹੋਇਆ ਹੈ ਤੇ ਹਜੇ ਵੀ ਪਿੰਡ ਦੇ ਆਲੇ ਦੁਆਲੇ ਪਾਣੀ ਖੜਾ ਹੈ। ਆਹ ਦੇਖ ਸਕਦੇ ਹੋ, ਘੱਟੋ ਘੱਟ ਫੁੱਟ ਫੁੱਟ, 2-2 ਫੁੱਟ, 2-2 ਫੁੱਟ ਪਾਣੀ ਹੋਣਾ ਘੱਟੋ ਘੱਟ ਜੀ।